ਚਲੋ ਜੀ, ਅੱਠ ਤੁਸੀਂ ਨਾ ਲਾਓ, 11 ਸਾਲ ਲਾ ਲਓ। ਉਹਨ ਬੱਚੇ ਨੂੰ ਬੁਲਾ ਕੇ ਭਾਵੇਂ ਉਹਦੀ ਰਜ਼ਾਮੰਦੀ ਦੇ ਨਾਲ ਹੀ ਕਰਦੇ ਪਏ ਹੋ, ਉਹਦੀ ਵੀਡੀਓ ਬਣਾ ਕੇ ਪੀਕਾ ਐਕਟ ਲੱਗਦਾ, ਤੁਹਾਨੂੰ ਪਤਾ ਪੀਕਾ ਐਕਟ ਦੀ ਸਜ਼ਾ ਕਿੰਨੀ ਹੈ?
ਇਹ ਮਾਪਿਆਂ ਨੂੰ ਪਤਾ ਹੋਵੇ ਤੇ ਮਾਪੇ ਪਤਾ ਹੈਗਾ, ਜੇ ਔਲਾਦ ਨੂੰ ਆਂਹਦੇ ਨੇ ਸਾਡੀ ਔਲਾਦ ਇਹ ਕੰਮ ਕਰੇ।
ਇਹੀ ਗੱਲ ਹੈ ਕਿ ਤੁਸੀਂ, ਮੈਂ ਤੁਹਾਨੂੰ ਕਸੂਰਵਾਰ ਨਹੀਂ ਕਹਿ ਰਿਹਾ, ਲੇਕਿਨ ਬੱਚੀ ਨੇ ਗਲਤ ਕੀਤਾ ਹੈ।
ਜੇ ਬੱਚੀ ਗਲਤ ਕੀਤਾ ਹੈ ਤੇ ਬੱਚਾ ਘਰੋਂ ਰੋਜ਼ ਆਉਣ ਵਾਲਾ ਗਲਤ ਕਰਦਾ ਸੀ, ਇਹਨਾਂ ਨੂੰ ਜੇ ਰੋਕਦੇ ਹਾਂ, ਬੱਚਾ ਸਾਡੇ ਘਰ ਆਈਸ ਪੀਂਦਾ, ਜੇ ਇਹਨੂੰ ਪਿੱਛਾਂ ਡੱਕੋ, ਕਿਉਂ ਨਹੀਂ ਡੱਕਦੇ?
ਬਾਬਾ ਜੀ, ਮੈਂ ਤੁਹਾਨੂੰ ਉਹੀ ਤੇ ਗੱਲ ਕਹਿ ਰਿਹਾ ਕਿ ਬੱਚਾ ਛੋਟਾ ਹੈ, ਉਹ ਗਿਆ, ਉਹਨੂੰ ਵਰਗਲਾਇਆ ਗਿਆ, ਅੱਗੇ ਤੇ ਸਮਝਦਾਰ ਇੱਕ ਬਾਲਿਗ
ਇੱਕ ਦਿਨ ਗਿਆ ਤੇ ਵਰਗਲਾ ਗਿਆ, ਦੂਜੇ ਦਿਨ ਕੀ ਲੱਗਾ ਬੱਚੇ ਨੂੰ ਜਾਂਦੇ ਨੂੰ? ਬੱਚਾ ਰੋਜ਼ ਜਾਂਦਾ ਇਹਨਾਂ ਤੋਂ ਚੋਰੀ।
ਉਹਨੇ ਕਿਹਾ ਕਿ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ।
ਕਾਹਦੇ ਨਾਲ ਡਰਾਉਣਾ? ਪਿਸਟਲ ਕੀ ਵਿਖਾਉਣਾ ਸੀ? ਤੂੰ ਸਾਡਾ ਲੈਣਾ ਦੇਣਾ।
ਉਹਦੇ ਮੂੰਹ ਤੇ ਨਿਸ਼ਾਨ ਹੈਗੇ ਨੇ ਨਾਖੂਨਾਂ ਦੇ।
ਨਹੀਂ, ਜਿੰਨੇ ਬਕਵਾਸ ਹੈ, ਨਿਸ਼ਾਨ ਸਾਰੇ ਨੂੰ ਕੁੱਕੜਾਂ ਦੇ ਲੱਤਾਂ ਦੇ ਨੇ, ਸਾਡੇ ਆਪ ਸਾਹਮਣੇ ਵੱਜੇ ਨੇ।
ਠੀਕ ਹੈ।
ਇਹ ਸਿਰਫ ਇੱਕ ਗੱਲ ਬਣਾਉਣ ਵਾਸਤੇ ਆਂਹਦੇ ਨੇ ਡਰਾਇਆ ਧਮਕਾਇਆ ਗਿਆ। ਅਸੀਂ ਕੁਰਾਨ ਪਾਕ ਤੇ ਹੱਥ ਰੱਖ ਕੇ ਆਹਨੇ, ਇੱਕ ਦਿਨ ਵੀ ਇਹਨੂੰ ਸੱਦਿਆ ਹੋਵੇ।
ਵੀਡੀਓ ਤੁਸੀਂ ਕਹਿ ਰਹੇ ਹੋ ਬਣੀ ਹੈ ਤੇ ਗਲਤ ਹੈ।
ਅਸੀਂ ਇਹਨੂੰ ਸੱਦਿਆ ਹੋਵੇ ਜਾਂ ਘਰੋਂ ਲੈਣ ਗਿਆ, ਜੇ ਆਪ ਆਉਂਦਾ ਸੀ, ਆਪ ਇਹਨਾਂ ਸਭ ਕੁਝ ਰਜ਼ਾਮੰਦਗੀ ਨਾਲ ਕਰਕੇ ਤੇ ਅੱਜ ਇਹਨਾਂ ਮੇਰੇ ਤੇ ਵਜ਼ਨ ਪਾਉਣ ਲਈ ਆਹ ਦੋ ਜੀ ਇਕੱਠੇ ਕਰ ਲਏ ਨੇ ਜਿਹੜੇ ਮੇਰੇ ਮੁਖਾਲਫਤ ਨੇ।
ਨਹੀਂ ਜੀ, ਇਦਾਰੇ ਹੈਗੇ ਨੇ, ਕਿਸੇ ਦੇ ਨਾਲ ਨਾਇਨਸਾਫੀ ਨਹੀਂ ਹੁੰਦੀ। ये फाखरा के वालिद मेरे साथ मौजूद थे और वो कह रहे हैं।
ਪਰਚਾ ਹੋਇਆ, ਇਹ ਜ਼ਿਆਦਤੀ ਨਹੀਂ, ਮੇਰੇ ਘਰੋਂ ਜਰਾਇਮ
ਤੁਹਾਡੀ ਆਵਾਜ਼ ਅਸੀਂ ਬਣੇ ਆਂ ਨਾ, ਅਸੀਂ ਦੇਖੋ ਤੁਹਾਡੀ ਆਵਾਜ਼ ਪਹੁੰਚਾਈ ਏ। ਜੇ ਤੁਸੀਂ
ਮੈਂ ਤੁਹਾਡੇ ਤੇ ਖੁਸ਼ ਹਾਂ, ਮੈਂ ਤੁਹਾਡੇ ਤੇ ਖੁਸ਼ ਹਾਂ।
ਤੁਸੀਂ ਬੇਕਸੂਰ ਹੋ ਤੇ ਤੁਸੀਂ ਬੇਕਸੂਰ ਬਿਲਕੁਲ ਪ੍ਰੂਵ
ਇਹ ਜਿੱਥੇ ਫੈਸਲਾ ਹੋਣਾ ਹੈ, ਉਹ ਜੀ ਜਾ ਕੇ ਮੇਰੇ ਘਰੋਂ ਸਬੂਤ ਕਰਾਏ ਪੁਲਿਸ ਵਾਲਿਆਂ ਜਿਹੜਿਆਂ ਤਲਾਸ਼ੀ ਕੀਤੀ ਤਿੰਨ ਵਾਰਾਂ।
ਠੀਕ ਹੈ।
ਇੱਕ ਹੈਗਾ ਸੁਹੇਲ ਛੀਨਾ, ਇੱਕ ਨਾਲ ਮੁੰਡਾ ਮੁਲਾਜ਼ਮ ਹੈ, ਦੋ ਤਿੰਨ ਹੋਰ ਨੇ। ਇਹਨਾਂ ਆ ਕੇ ਤਿੰਨ ਵਾਰਾਂ ਮੇਰੇ ਘਰ ਦੀ ਤਲਾਸ਼ੀ ਕੀਤੀ। ਇਹ ਕੁਰਾਨ ਪਾਕ ਚੁੱਕ ਕੇ ਆਖਦੇ ਨੇ ਵੀ ਅਸੀਂ ਇੱਕ ਸਰਸਾਈ ਫੜੀ, 1 ਗ੍ਰਾਮ ਫੜਿਆ, ਅਸੀਂ ਪਿਓ ਧੀ ਸਿਰ ਲੁਹਾਵਾਂਗੇ। ਤੇ ਜੇ ਨਹੀਂ ਫੜੀਚਾ ਤੇ ਫਿਰ ਸਾਡੀ ਕੁੜੀ ਨਾਲ ਇਹ ਜਿਹੜਾ ਪਰਚਾ 1420 ਗ੍ਰਾਮ ਦਾ ਹੋਇਆ, 9C ਲੱਗੀ ਏ, ਇਹ ਮੇਰੇ ਨਾਲ ਜ਼ਿਆਦਤੀ ਹੋਈ ਏ।
ਖਤਮ ਵੀ ਹੋ ਗਿਆ ਤੇ ਬੱਚੇ ਵਾਲਾ ਬੜਾ ਖਤਰਨਾਕ ਪਰਚਾ ਹੈ।
ਯਾਰ, ਉਹ ਇਹ ਤੁਹਾਡੀ ਗੱਲ
ਮੈਂ ਤੁਹਾਨੂੰ ਦੱਸ ਦਵਾਂ। ਅੱਛਾ, ਠੀਕ ਹੈ।